ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਅਸੀਂ ਖੜ੍ਹੇ ਹਾਂ ਜੀ ਰਾਮਪੁਰਾ ਫੂਲ ਵਿਖੇ ਮੋੜ ਰੋਡ 'ਤੇ, ਤਲਵੰਡੀ ਸਾਬੋ ਨੂੰ ਜੋ ਰੋਡ ਜਾਂਦਾ, ਉੱਥੇ ਆਏ ਸਾਲ ਵਿਸਾਖੀ ਦੇ ਤਿਉਹਾਰ 'ਤੇ, ਵਿਸਾਖੀ ਦਿਹਾੜੇ 'ਤੇ ਚਾਹ ਅਤੇ ਪਕੌੜਿਆਂ ਦਾ ਲੰਗਰ ਲਗਾਇਆ ਜਾਂਦਾ। ਇਹ ਲੰਗਰ ਭਾਈ ਕਨ੍ਹਈਆ ਸੇਵਾ ਦਲ ਕਮੇਟੀ ਵੱਲੋਂ ਅਤੇ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੱਲੋਂ ਲਗਾਇਆ ਜਾਂਦਾ ਆਏ ਸਾਲ ਚਾਹ ਅਤੇ ਪਕੌੜਿਆਂ ਦਾ ਲੰਗਰ ਸੰਗਤਾਂ ਦੇ ਲਈ। ਅਤੇ ਉੱਥੇ ਨਾਲ ਹੀ ਸੰਗਤਾਂ ਵੀ ਪੂਰੀ ਸਪੋਰਟ ਕਰਦੀਆਂ ਨੇ ਅਤੇ ਆਏ ਸਾਲ ਸੰਗਤਾਂ ਦੇ ਨਾਲ ਹੀ ਇਹ ਲੰਗਰ ਰੋਡ 'ਤੇ, ਮੋੜ ਰੋਡ 'ਤੇ ਲਗਾਇਆ ਜਾਂਦਾ। ਕਿਉਂਕਿ ਇਸ ਰੋਡ ਤੋਂ, ਮੋੜ ਰੋਡ ਤੋਂ ਇਹ ਤਲਵੰਡੀ ਸਾਬ ਨੂੰ ਰੋਡ ਜਾਂਦਾ, ਸ਼੍ਰੀ ਦਮਦਮਾ ਸਾਹਿਬ, ਜਿੱਥੇ ਸੰਗਤਾਂ ਆਏ ਸਾਲ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਸ਼੍ਰੀ ਦਮਦਮਾ ਸਾਹਿਬ। ਅਤੇ ਇੱਥੇ ਪਕੌੜਿਆਂ ਦਾ ਲੰਗਰ ਆਏ ਸਾਲ ਵਿਸਾਖੀ ਦਿਹਾੜੇ ਲਗਾਇਆ ਜਾਂਦਾ ਸੰਗਤਾਂ ਦੇ ਲਈ। ਇਹ ਤੁਸੀਂ ਵੇਖ ਸਕਦੇ ਹੋ। ਸੰਗਤਾਂ ਦੇ ਲਈ ਗਰਮਾ ਗਰਮ ਪਕੌੜੇ, ਚਾਹ ਦਾ ਲੰਗਰ ਵੀ ਲਗਾਇਆ ਜਾਂਦਾ, ਨਾਲ ਜਲ ਸੇਵਾ ਦਾ ਲੰਗਰ ਵੀ ਨਾਲ ਹੀ ਲਗਾਇਆ ਜਾਂਦਾ। ਇਸ ਕਮੇਟੀ ਦੇ ਵਿੱਚ ਰਾਮਪੁਰਾ ਫੂਲ ਤੋਂ, ਪਿੰਡ ਕਰਾੜਵਾਲਾ ਤੋਂ ਕੁਝ ਸੰਗਤਾਂ ਨਾਲ ਜੁੜੀਆਂ ਹੋਈਆਂ ਨੇ ਅਤੇ ਕਾਫੀ ਲੰਮੇ ਸਮੇਂ ਤੋਂ ਇਹ ਲੰਗਰ ਲਗਾਤਾਰ ਆਏ ਵਿਸਾਖੀ ਦਿਹਾੜੇ 'ਤੇ ਲਗਾਇਆ ਜਾਂਦਾ ਹੈ। ਵਾਹਿਗੁਰੂ ਹਮੇਸ਼ਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਆਓ ਜੀ, ਹੁਣ ਅੱਗੇ ਆਪਾਂ ਜੋ ਪ੍ਰਧਾਨ ਨੇ ਡਾਕਟਰ ਗੁਰਮੇਲ ਸਿੰਘ ਜੀ ਨਾਲ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਜੋ ਲੰਗਰ ਲਗਾਇਆ ਜਾਂਦਾ ਭਾਈ ਕਨ੍ਹਈਆ ਸਿੰਘ ਸੇਵਾਦਾਰ ਤੇ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਵੱਲੋਂ ਆਏ ਸਾਲ ਵਿਸਾਖੀ ਤੇ, ਤਾਂ ਗੱਲਬਾਤ ਕਰ ਲੈਂਦੇ ਜੀ ਆਪਾਂ। ਹਾਂਜੀ, ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਮੇਲ ਸਿੰਘ, ਪ੍ਰਧਾਨ ਭਾਈ ਕਨ੍ਹਈਆ ਸੇਵਾ ਦਲ ਅਤੇ ਸਮੂਹ ਸੰਗਤ ਨਾਲ ਅਸੀਂ ਹਰ ਸਾਲ ਜੋ ਵਿਸਾਖੀ ਦਾ ਦਿਹਾੜਾ ਹੁੰਦਾ ਹੈ, ਸਾਰੇ ਸਮੂਹ ਸੰਗਤ ਸ਼ਹਿਰ ਦੇ ਇਲਾਕੇ ਦੀਆਂ ਸੰਗਤਾਂ ਵੱਲੋਂ ਇਕੱਠੇ ਰਲ ਮਿਲ ਕੇ ਹਰ ਸਾਲ ਚਾਹ ਤੇ ਪਕੌੜਿਆਂ ਦਾ ਲੰਗਰ ਲਾਇਆ ਜਾਂਦਾ ਹੈ ਅਤੇ ਇਸੇ ਤਰ੍ਹਾਂ ਹੀ ਮੰਗਲਵਾਰ ਨੂੰ ਜੋ ਹਜੂਰ ਸਾਹਿਬ ਨੂੰ ਟ੍ਰੇਨ ਜਾਂਦੀ ਹੈ, ਉਸ ਨੂੰ ਵੀ ਲੰਗਰ ਦਿੱਤਾ ਜਾਂਦਾ ਹੈ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਸ਼ੁੱਕਰਵਾਰ ਨੂੰ ਅਤੇ ਸ਼ਨੀਵਾਰ ਨੂੰ ਲਵੇਰੀ ਸਾਹਿਬ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਦਿੱਤਾ ਜਾਂਦਾ ਹੈ। ਇਸ ਵਿੱਚ ਸਾਰੀਆਂ ਸੰਗਤਾਂ ਪੂਰੇ ਤਨ ਮਨ ਧਨ ਨਾਲ ਸੇਵਾ ਕਰਦੀਆਂ ਹਨ ਤੇ ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਇਹ ਦਿਹਾੜੇ ਮਨਾਉਣ ਦੀ ਸ਼ਕਤੀ ਦਿੱਤੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਘਰ ਸਿੰਘ ਗ੍ਰੰਥੀ ਗੁਰੂ ਸਾਹਿਬ ਮਹਾਰਾਜ, ਜੋ ਕਿ ਭਾਈ ਕਨ੍ਹਈਆ ਸੇਵਕ ਦਲ ਰਾਮਪੁਰਾ ਫੂਲ ਨਾਲ ਜੁੜੇ ਹੋਏ ਆ ਕਾਫੀ ਸਮੇਂ ਤੋਂ। ਜਦੋਂ ਸਾਨੂੰ ਡਾਕਟਰ ਗੁਰਮੇਲ ਸਿੰਘ ਜੀ ਸੇਵਾ ਲਾਉਂਦੇ ਆ, ਹਰ ਸਮੇਂ ਅਸੀਂ ਸਾਰੀਆਂ ਸੰਗਤਾਂ ਤਤਪਰ ਰਹਿੰਦੇ ਆ। ਸਮੇਂ-ਸਮੇਂ ਤੇ ਜਿੱਥੇ ਲੋੜ ਪੈਂਦੀ ਹੈ, ਉੱਥੇ ਅਸੀਂ ਜਾ ਕੇ ਸਾਰੀਆਂ ਸੰਗਤਾਂ ਦੀ ਸੇਵਾ ਵਿੱਚ ਤਤਪਰ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਕਿਰਪਾ ਨਾਲ ਮੇਰੇ ਮਾਲਕ ਦਸਵੇਂ ਪਾਤਸ਼ਾਹ ਦੇ ਦਰਸ਼ਨਾਂ ਨੂੰ ਜੋ ਸੰਗਤ ਜਾ ਰਹੀ ਹੈ ਆਈ ਵਿਸਾਖੀ ਤੇ, ਉਸ ਦੇ ਮਹਾਨ ਉਹਨਾਂ ਦੀ ਸੇਵਾ 'ਚ ਭਾਈ ਕਨ੍ਹਈਆ ਸੁਸਾਇਟੀ ਵੱਲੋਂ ਭਾਈ ਸਾਹਿਬ ਡਾਕਟਰ ਸਾਹਿਬ ਦੀ ਛਤਰ ਛਾਇਆ ਥੱਲੇ ਸਾਰੀ ਸਾਰੀ ਸੰਗਤ ਸ਼ਹਿਰ ਦੀ, ਇਲਾਕੇ ਦੇ ਸਹਿਯੋਗ ਨਾਲ, ਉਹ ਸਾਰੀ ਸੰਗਤ ਦੇ ਤਨ ਮਨ ਧਨ ਨਾਲ ਜੋ ਸੇਵਾ ਕਰੀ ਜਾਂਦੀ ਹੈ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖਣ। ਇਵੇਂ ਜਿਵੇਂ ਸਾਡੀ ਸੰਸਥਾ ਨੂੰ, ਭਾਈ ਕਨ੍ਹਈਆ ਸੁਸਾਇਟੀ ਨੂੰ, ਬਾਬਾ ਜੀਵਨ ਸਿੰਘ ਦੇ ਲੰਗਰ ਜੋ ਹਜ਼ੂਰ ਸਾਹਿਬ ਦੀ ਟ੍ਰੇਨ ਨੂੰ ਜਾਂਦੇ ਨੇ, ਕਰਿਆੜ ਵਾਲੇ ਤੋਂ ਜੋ ਲੰਗਰ ਮੰਗਲਵਾਰ ਨੂੰ ਜਾਂਦਾ ਹੈ, ਲਵੇਰੀ ਸਾਹਿਬ ਤੋਂ ਜੋ ਲੰਗਰ ਹਜ਼ੂਰ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਸੰਗਤ ਜਾਂਦੀ ਹੈ, ਉਹਨੂੰ ਇਵੇਂ ਜਿਵੇਂ ਨਿਰੰਤਰ ਚੱਲਦੀ ਰਹੇ। ਉਪਮਾ ਮੇਰੇ ਮਾਲਕ ਗੁਰੂ ਨਾਨਕ ਪਾਤਸ਼ਾਹ ਦੇ ਲੰਗਰਾਂ ਦੀ ਜੁਗਾਂ ਜੁਗੰਤਰਾਂ ਤੱਕ ਹੁੰਦੀ ਰਹੇ। ਸਾਡੀ ਸਾਰੀ ਸੰਗਤ ਤੇ, ਸਾਰੇ ਇਲਾਕੇ ਦੀ ਸੰਗਤ ਤੇ, ਸਾਰਿਆਂ ਨੂੰ ਸਹਿਯੋਗ, ਉਹਨਾਂ ਦੇ ਪਰਿਵਾਰਾਂ ਨੂੰ, ਸਾਰਿਆਂ ਨੂੰ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ੇ, ਉਹਨਾਂ ਦੀਆਂ ਕਮਾਈਆਂ 'ਚ ਵਾਧਾ ਕਰੇ ਮੇਰਾ ਮਾਲਕ ਸੱਚੇ ਪਾਤਸ਼ਾਹ, ਅੱਗੇ ਨੂੰ ਉਤਸ਼ਾਹ ਦੇਵੇ ਮੇਰਾ ਮਾਲਕ, ਤਾਂ ਕਿ ਆਉਂਦੇ ਸਾਲ ਅਸੀਂ ਇਹ ਸ਼ੁਭ ਦਿਹਾੜੇ ਨੂੰ ਫਿਰ ਇਦੋਂ ਵੱਧ ਹੁੰਮ ਹੁਮਾ ਕੇ ਸਾਡੀ ਸੰਗਤ ਮਨਾਵੇ, ਮਿਹਰ ਭਰਿਆ ਹੱਥ ਰੱਖੇ ਸਾਡੀ ਸਾਰੀ ਸੰਸਥਾ ਤੇ, ਸਾਰੇ ਪਰਿਵਾਰਾਂ ਤੇ, ਜਿਸ ਇਹ ਘਰ ਵਾਲਿਆਂ ਨੇ ਸਾਨੂੰ ਆਏ ਸਾਲ ਐਡਾ ਸਹਿਯੋਗ ਦੇ ਕੇ ਐਡਾ ਸਾਡੇ ਸਿਰ ਤੇ ਮਾਣ ਕਰਦੇ ਨੇ ਇਸ ਲੰਗਰ ਦਾ। ਇਸ ਘਰ ਵਾਲਿਆਂ ਦੇ ਸਾਰੇ ਪਰਿਵਾਰ ਤੇ, ਉਹਨਾਂ ਦੇ ਰਿਸ਼ਤੇਦਾਰਾਂ ਤੇ, ਉਹਨਾਂ ਦੇ ਕੁਲਾਂ ਤੇ ਮੇਰਾ ਸਾਹਿਬ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।